ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ ਇਹ। ਉਹ ਸਜ਼ਾ ਕਿਸੇ ਨੂੰ ਘੱਟ ਲਾਉਣ, ਕਿਸੇ ਨੂੰ ਵੱਧ ਲਾਉਣ, ਇਹ ਉਹਨਾਂ ਦੇ ਅਧਿਕਾਰ ਖੇਤਰ ਦਾ ਮਾਮਲਾ ਹੈ। ਪਰ ਜੇ ਕਿਸੇ ਨੂੰ ਲੱਗਦਾ ਹੈ ਕਿ ਗੁਨਾਹ ਵੱਡੇ ਨੇ, ਸਜ਼ਾ ਘੱਟ ਲਈ ਹੈ, ਉਹਦੀ ਮਤਲਬ ਉਹ ਅਕਾਲ ਤਖਤ 'ਤੇ ਦੁਬਾਰਾ ਆਪਣੀ ਬੇਨਤੀ ਰੱਖ ਕਰ ਲਵੇ ਵੀ ਇਹਦੇ 'ਤੇ ਮੁੜ ਵਿਚਾਰ ਕੀਤੀ ਜਾਵੇ। ਉਹ ਦੱਸੇ ਅਕਾਲ ਤਖਤ ਸਾਹਿਬ ਨੂੰ ਕਿ ਗੁਨਾਹ ਵੱਡੇ ਨੇ ਤੇ ਸਜ਼ਾ ਘੱਟ ਮਿਲੀ ਹੈ, ਇਹਦਾ ਰੋਸ ਹੈ ਸੰਗਤ ਦੇ ਵਿੱਚ, ਉਹ ਗੱਲ ਉੱਥੇ ਕਰਨੀ ਚਾਹੀਦੀ ਸੀ। ਲੇਕਿਨ ਇਹ ਨਹੀਂ ਕਿਸੇ ਨੂੰ ਮਤਲਬ ਹੱਕ ਦਿੱਤਾ ਜਾ ਸਕਦਾ ਕਿ ਤੁਸੀਂ ਇੱਕ ਸੇਵਾਦਾਰ ਦਾ ਮਤਲਬ ਪਹਿਰਾਵਾ ਪਹਿਨ ਕੇ ਉਹਦੀ ਡਿਊਟੀ ਕਰ ਰਹੇ ਬੰਦੇ ਨੂੰ ਉਹਦੇ 'ਤੇ ਅਟੈਕ ਕਰੋ। ਇਹ ਗੱਲ ਨਿੰਦਣਯੋਗ ਹੈ। ਖੁਦਾ ਨਾ ਖਾਸਤਾ ਸੁਖਬੀਰ ਸਿੰਘ ਬਾਦਲ ਦੀ ਮੌਤ ਹੋ ਜਾਂਦੀ ਤੇ ਮੈਂ ਸਮਝਦਾ ਵੀ ਦੁਨੀਆ ਭਰ ਵੀ ਸਿੱਖਾਂ ਦਾ ਸਿਰ ਨੀਵਾਂ ਹੋ ਜਾਣਾ ਸੀ, ਕਿਉਂਕਿ ਦਰਬਾਰ ਸਾਹਿਬ ਦੀ ਦਰਸ਼ਨੀ ਡਿਊਟੀ ਦੇ ਸਾਹਮਣੇ ਉਹਦੇ 'ਤੇ ਹਮਲਾ ਸੀ। ਇਹ ਬਹੁਤ
ਕਾਰਨ ਕੀ ਰਿਹਾ ਕਿ ਜਿਹੜੇ ਵਿਅਕਤੀ ਨੇ ਉਹਨਾਂ 'ਤੇ ਹਮਲਾ ਕੀਤਾ, ਕੀ ਕਾਰਨ ਰਿਹਾ ਕਿ?
ਦੇਖੋ, ਕਾਰਨ ਤਾਂ ਹਮਲਾ ਕਰਨ ਵਾਲਾ ਦੱਸ ਸਕਦਾ ਵੀ ਉਹਦੇ ਹਿਰਦੇ ਵਿੱਚ ਕੀ ਭਾਵਨਾ ਸੀ, ਪਰ ਮੈਂ ਇੱਕ ਮਤਲਬ ਇਹ ਮਹਿਸੂਸ ਕਰਦਾ ਵੀ ਜੇ ਕਿਸੇ ਦੇ ਮਨ ਵਿੱਚ ਕੋਈ ਰੋਸ ਹੈ ਤਾਂ ਉਹ ਯਾਰ ਅਕਾਲ ਤਖਤ ਸਾਹਿਬ 'ਤੇ ਆਪਣੀ ਗੱਲ ਰੱਖੇ, ਇੱਦਾਂ ਦਾ ਰਸਤਾ ਨਹੀਂ ਅਖਤਿਆਰ ਕਰਨਾ ਚਾਹੀਦਾ। ਉਹਨੇ ਕਿਉਂ ਕੀਤਾ, ਕੀ ਕਾਰਨ ਹੈ, ਤਾਂ ਹੁਣ ਮਤਲਬ ਇਨਕੁਆਰੀ ਦਾ ਮਸਲਾ, ਇਨਕੁਆਰੀ ਹੋਏਗੀ, ਉਹਦੀ ਪੁੱਛ ਪੜਤਾਲ ਕੀਤੀ ਜਾਏਗੀ, ਪੁਲਿਸ ਦੱਸੇਗੀ ਇਸ ਗੱਲ ਲਈ। ਹਾਂ, ਇੱਕ ਗੱਲ ਮੈਂ ਜਿਹੜੀ ਮਤਲਬ ਕਹਿਣੀ ਚਾਹੁੰਦਾ ਮੈਂ, ਉਹ ਇਹ ਹੈ ਬਈ ਇੰਟੈਲੀਜੈਂਸੀ ਨੇ ਅੱਜ ਇੱਕ ਗੱਲ ਕਹੀ ਹੈ ਵੀ 2 ਦਿਨ ਤੋਂ ਲਗਾਤਾਰ ਉੱਥੇ ਘੁੰਮ ਰਿਹਾ ਸੀ, ਅਸੀਂ ਵੇਖਿਆ। ਅਤੇ ਜੇ ਉਹ ਘੁੰਮ ਰਿਹਾ ਸੀ, ਉਹਨਾਂ ਨੇ ਵੇਖਿਆ ਸੀ, ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਉਹਦੀ ਅਰੈਸਟ ਕਰਦੇ, ਗ੍ਰਿਫਤਾਰ ਕਰਦੇ। ਅਤੇ ਉਹ ਸੁਖਬੀਰ ਸਿੰਘ ਬਾਦਲ ਕੋਈ ਆਮ ਬੰਦਾ ਤਾਂ ਹੈ ਹੀ ਨਹੀਂ ਸੀ, ਅਤੇ ਉਹਦੀ ਜਾਨ ਨੂੰ ਪਹਿਲਾਂ ਵੀ ਖਤਰਾ ਬਣਿਆ ਰਿਹਾ, ਜ਼ੈਡ ਸਿਕਿਉਰਿਟੀ ਉਹਦੇ ਕੋਲ। ਅਤੇ ਜੇ ਇੰਟੈਲੀਜੈਂਸੀ ਨੂੰ ਪਤਾ ਸੀ ਤਾਂ ਫਿਰ ਉਹਨਾਂ ਨੂੰ ਚਾਹੀਦਾ ਸੀ ਕਿ ਉਹਦੀ ਅਰੈਸਟ ਕਰਦੇ ਪਹਿਲਾਂ, ਅਤੇ ਜਿਨ੍ਹਾਂ ਨੇ ਅਣਗਹਿਲੀ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜਾ ਨਰੈਣ ਸਿੰਘ ਜੋੜੇ ਨਾਮ ਦਾ ਵਿਅਕਤੀ ਜਿਹਨੇ ਹਮਲਾ ਕੀਤਾ ਉਹਨਾਂ ਦੇ ਉੱਤੇ, ਉਹ ਜਿਹੜਾ ਕਿ ਬੰਦਾ ਕਹਿੰਦੇ ਕਿ ਇੱਕ ਤਾਂ ਪਹਿਲਾਂ ਵੀ ਜਿਹੜਾ ਲੇਖਕ ਹੈਗਾ ਉਹ ਲਿਖਦਾ ਹੈਗਾ ਤੇ ਭੜਕਾਊ ਬਿਆਨ ਲਿਖਦਾ ਅਕਸਰ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਇਸ ਬਾਰੇ ਮੈਂ ਕਈ ਵਾਰ ਕੇਂਦਰ ਸਰਕਾਰ ਦੇ ਧਿਆਨ 'ਚ ਵੀ ਲਿਆਂਦਾ ਕਿ ਉਕਤ ਵਿਅਕਤੀ 'ਤੇ ਕਾਰਵਾਈ ਕੀਤੀ ਜਾਵੇ।
ਦੇਖੋ, ਨਰਾਇਣ ਸਿੰਘ ਚੌੜਾ ਖਾੜਕੂ ਸੰਘਰਸ਼ ਵਿੱਚ ਰਿਹਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਉਹ ਮੈਨੂੰ ਪਤਾ ਨਹੀਂ ਪੱਕਾ, ਪਰ ਮੈਨੂੰ ਥੋੜ੍ਹਾ ਜਿਹਾ ਮੈਨੂੰ ਜੱਜਮੈਂਟ ਆ ਵੀ ਸ਼ਾਇਦ ਉਹ ਪਾਕਿਸਤਾਨ ਵੀ ਰਿਹਾ ਹੋਵੇ, ਪਰ ਉਹ ਬਹੁਤ ਸਾਰੇ ਕੇਸਾਂ ਵਿੱਚ ਪਿਛਲੇ ਸਮੇਂ ਵਿੱਚ ਰਿਹਾ। ਫਿਰ ਉਹ ਜਿਹੜਾ ਆਪਣਾ ਹਵਾਰਾ, ਜਗਤਾਰ ਸਿੰਘ ਹਵਾਰੇ ਨੂੰ ਜੇਲ੍ਹ ਤੋਂ ਰਿਹਾ ਕਰਵਾਉਣ ਦਾ ਮਸਲਾ ਸੀ, ਉਦੋਂ ਵੀ ਉਹਦੇ ਵਿੱਚ ਉਹਦੀ ਇਨਵੋਲਵਮੈਂਟ ਹੈਗੀ ਸੀ, ਉਹਦੀ ਗ੍ਰਿਫਤਾਰੀ ਵੀ ਹੋਈ, ਉਹਦੇ 'ਚ ਮੁਕੱਦਮਾ ਦਰਜ ਵੀ ਹੋਇਆ, ਉਹ ਜੇਲ੍ਹ 'ਚ ਵੀ ਰਿਹਾ ਅਤੇ ਬਹੁਤ ਸਾਰਾ ਲੰਬੇ ਸਮੇਂ ਤੋਂ ਸੰਘਰਸ਼ 'ਚ ਹੈਗਾ, ਖਾੜਕੂ ਸੰਘਰਸ਼ ਵਿੱਚ। ਅਤੇ ਉਹ ਆਪਣਾ ਕਿਤਾਬਾਂ ਵੀ ਉਹਨੇ ਬਹੁਤ ਸਾਰੀਆਂ ਲਿਖੀਆਂ ਹੋਈਆਂ, ਵਿਚਾਰਧਾਰਕ ਤੌਰ 'ਤੇ ਬੰਦੇ ਨੂੰ ਬਹੁਤ ਸਮਝ ਵੀ ਹੈ, ਐਸੀ ਗੱਲ ਨਹੀਂ।
ਵੀ ਸਮਝ ਨਹੀਂ ਹੈਗੀ। ਪਰ ਇਹ ਗਲਤੀ ਉਹਨੇ ਕਿਉਂ ਕੀਤੀ, ਕਿਉਂ ਮਤਲਬ ਇਹ ਐਡੀ ਬੜੀ ਮਤਲਬ ਭੁੱਲ ਕਰ ਬੈਠਿਆ, ਉਹ ਗਲਤੀ ਕਰ ਬੈਠਿਆ, ਇਹ ਸਮਝ ਨਹੀਂ ਮੈਨੂੰ ਪਈ। ਇਹ ਗੱਲ ਮਾੜੀ ਹੈ, ਮਤਲਬ ਨਿੰਦਣਯੋਗ ਹੈ, ਇਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ।
ਦਲਜੀਤ ਸਿੰਘ ਚੀਮਾ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀ ਹੈ ਕਿ ਅਕਾਲੀ ਦਲ ਨੂੰ ਜਿਹੜੀ ਖਤਮ ਕਰਨ ਲਈ ਵਿਰੋਧੀ ਧਿਰ 'ਤੇ ਲਗਾਤਾਰ ਚਾਲਾਂ ਚੱਲ ਰਹੀਆਂ ਨੇ, ਉੱਥੇ ਇਹ ਵੀ ਜਿਹੜੀ ਕਿ ਘਟਨਾ ਤੋਂ ਅੰਜਾਮ ਦੇਣ ਵਾਲੇ ਪਿੱਛੇ ਇਹ ਜਿਹਦਾ ਹੱਥ ਉਹਦੀ ਜਾਂਚ ਕੀਤੀ ਜਾਵੇ, ਉਹ ਵੀ ਕਿਵੇਂ ਦੇਖਦੇ ਹੋ?
ਨਹੀਂ, ਮੈਂ ਸਮਝਦਾ ਵੀ ਜੇ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਉਹਨਾਂ ਨੂੰ ਨਜ਼ਰ ਆਉਂਦੀ ਹੈ ਸਰਦਾਰ ਦਲਜੀਤ ਸਿੰਘ ਚੀਮਾ ਨੂੰ ਕਿ ਕੌਣ, ਦੇਖੋ ਜਿਸ ਬੰਦੇ ਨੂੰ ਇਹ ਗਿਆਨ ਹੈ ਕਿ ਸਾਜ਼ਿਸ਼ ਹੋ ਰਹੀ ਹੈ, ਉਹਨੂੰ ਇਹ ਵੀ ਤਾਂ ਗਿਆਨ ਹੋਏਗਾ ਕਿ ਸਾਜ਼ਿਸ਼ ਕੌਣ ਕਰ ਰਿਹਾ। ਜਿਹੜਾ ਸਾਜ਼ਿਸ਼ ਕਰ ਰਿਹਾ ਹੈ, ਇੱਕ ਤਾਂ ਮੈਂ ਸਮਝਦਾ ਵੀ ਉਹਨੂੰ ਨੰਗਾ ਕਰਨਾ ਚਾਹੀਦਾ, ਉਹਦਾ ਨਾਂ ਲੈਣਾ ਚਾਹੀਦਾ। ਦੂਜੀ ਗੱਲ, ਜਿਹੜਾ ਕਰਾ ਰਿਹਾ ਉਹਦਾ ਨਾਂ ਲੈਣਾ ਚਾਹੀਦਾ। ਇਹ ਤਾਂ ਪੰਥ ਦੇ ਸਾਹਮਣੇ ਗੱਲ ਰੱਖਣੀ ਚਾਹੀਦੀ ਹੈ। ਪਰ ਮੈਂ ਇੱਕ ਗੱਲ ਜਿਹੜੀ ਸਮਝਦਾ ਵੀ ਹੁਣ ਬਹੁਤ ਸਾਰੇ ਲੋਕ ਸਮਝਦੇ ਨੇ, ਕਹਿੰਦੇ ਨੇ, ਮੈਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਜੀ ਤਨਖਾਹ ਜਿਹੜੀ ਹੈ ਬਹੁਤ ਥੋੜ੍ਹੀ ਲਾਈ ਗਈ ਹੈ, ਘੱਟ ਲਾਈ ਗਈ ਹੈ ਸਜ਼ਾ, ਗੁਨਾਹ ਵੱਡੇ ਸੀ, ਸਜ਼ਾ ਘੱਟ ਲਾਈ ਗਈ ਹੈ। ਇਹਦੇ ਸੰਬੰਧ ਵਿੱਚ ਮੈਂ ਬੜੇ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹੁੰਦਾ ਵੀ ਉਹ ਅਸਲ ਵਿੱਚ ਕੋਈ ਬੰਦਾ ਧਿਆਨ ਨਾਲ ਜਥੇਦਾਰ ਸਾਹਿਬ ਦੀ ਜੇ ਸਪੀਚ ਨੂੰ ਸੁਣਨ ਦਾ ਯਤਨ ਕਰੇ, ਉਹਨਾਂ ਨੇ ਦੋ ਤਿੰਨ ਗੱਲਾਂ ਬਹੁਤ ਵੱਡੀਆਂ ਕਹੀਆਂ ਨੇ।
ਜੀ।
ਇੱਕ ਗੱਲ ਤਾਂ ਉਹਨਾਂ ਨੇ ਕਹੀ ਵੀ ਬਹੁਤ ਬੱਜਰ ਗੁਨਾਹ ਕੀਤੇ ਨੇ ਤੁਸੀਂ। ਇੱਕ ਉਹਨਾਂ ਨੇ ਬੜੇ ਜਾਬਰ ਪੁਲਿਸ ਅਫਸਰ ਜਿਹੜੇ ਸੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਇੱਕ ਤੁਸੀਂ ਸਰਸੇ ਵਾਲੇ ਸਾਹਿਬ ਦੀ ਪੁਸ਼ਤ ਪਨਾਹੀ ਕੀਤੀ। ਫਿਰ ਉਹਨਾਂ ਨੇ ਇੱਕ ਗੱਲ ਕਹੀ ਆ ਵੀ ਇਹ ਲੀਡਰਸ਼ਿਪ ਕੌਮ ਨੂੰ ਅਗਵਾਈ ਦੇਣ ਵਿੱਚ ਅਸਫਲ ਰਹੀ। ਤੇ ਮੈਂ ਸਮਝਦਾ ਹੁਣ ਕੌਮ ਨੂੰ ਆਪਣੀ ਨਵੀਂ ਲੀਡਰਸ਼ਿਪ ਦੀ ਚੋਣ ਕਰ ਲੈਣੀ ਚਾਹੀਦੀ ਹੈ, ਲੱਭ ਲੈਣੇ ਚਾਹੀਦੇ ਨੇ ਨਵੇਂ ਲੀਡਰ, ਨਵੇਂ ਆਗੂ। ਜਿਨ੍ਹਾਂ ਨੂੰ ਇਤਰਾਜ਼ ਹੈ ਕਿਸੇ ਕਿਸਮ ਦਾ ਤਨਖਾਹ ਦੇ ਉੱਤੇ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਬੇਨਤੀ ਕਰਨ ਕਿ ਜੀ ਗੁਨਾਹ ਵੱਡੇ ਸੀ, ਸਜ਼ਾ ਘੱਟ ਲਾਈ ਗਈ। ਅਕਾਲ ਤਖਤ ਉਹਦੇ ਉੱਤੇ ਵਿਚਾਰ ਕਰ ਲੇਗਾ, ਪਰ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਵੀ ਤੁਸੀਂ ਕਿਸੇ 'ਤੇ ਮਤਲਬ ਗੋਲੀ ਲੈ ਕੇ ਹਮਲਾ ਕਰਨ ਦਾ ਯਤਨ ਕਰੋ।
ਪੰਜੋਲੀ ਸਾਹਿਬ, ਜਿਹੜਾ ਕਿ ਅੱਜ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਕਿ ਗੁਨਾਹ ਕਬੂਲੇ ਗਏ ਨੇ, ਕਿ ਇਹਦੇ 'ਚ ਕਿਤੇ ਦੇਰੀ ਨਹੀਂ? ਜੇ ਪਹਿਲਾਂ ਕਬੂਲੇ ਜਾਂਦੇ ਤਾਂ ਕੁਛ ਹੋ ਜਾਂਦਾ ਹੱਲ।
ਦੇਖੋ, ਇਹ ਗੱਲ ਤਾਂ ਬਹੁਤ ਅਫਸੋਸਨਾਕ ਹੈ ਵੀ ਜਦੋਂ ਮੈਂ ਵਾਰ-ਵਾਰ ਸਟੇਟਮੈਂਟਾਂ ਦਿੰਦਾ ਰਿਹਾ, ਬਿਆਨ ਦਿੱਤੇ ਮੈਂ ਵੀ ਸਮੁੱਚੀ ਅਕਾਲੀ ਲੀਡਰਸ਼ਿਪ ਆਪਣੇ ਅਸਤੀਫੇ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਵੇ ਅਤੇ 2-4 ਸਾਲ ਆਪਣੇ ਆਪ ਨੂੰ ਪਿੱਛੇ ਰੱਖ ਲਵੇ, ਆਪਣੇ ਗੁਨਾਹਾਂ ਦੀ ਮਾਫੀ ਮੰਗ ਲਵੇ ਅਕਾਲ ਤਖਤ ਸਾਹਿਬ ਤੋਂ, ਤਨਖਾਹ ਲਵਾਵੇ, ਅਤੇ ਜੇ ਕਿਤੇ ਮਤਲਬ ਉਦੋਂ ਮੇਰੀ ਗੱਲ ਮੰਨ ਲਈ ਜਾਂਦੀ ਤਾਂ ਮੈਂ ਸਮਝਦਾ ਅੱਜ ਪੰਜਾਬ ਦੀ ਸਤ੍ਹਾ 'ਤੇ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੁੰਦਾ। ਅਤੇ ਸਗੋਂ ਮੇਰੀ ਗੱਲ ਸੁਣਨ ਦੀ ਬਜਾਏ, ਮੇਰੀ ਗੱਲ ਮੰਨਣ ਦੀ ਬਜਾਏ ਉਲਟਾ ਮੈਨੂੰ ਇਹ ਪਾਰਟੀ 'ਚੋਂ ਕੱਢਤਾ।
ਤੇ ਮੈਂ ਜੇ ਮੇਰੀ ਉਦੋਂ ਗੱਲ ਮੰਨੀ ਹੁੰਦੀ ਤਾਂ ਸ਼ਾਇਦ ਅੱਜ ਜੋ ਕੁਝ ਵਾਪਰ ਰਿਹਾ ਇਹ ਨਾ ਹੀ ਵਾਪਰਦਾ, ਤੇ ਨਾ ਇਸ ਕਿਸਮ ਦੀ ਤਨਖਾਹ ਲੱਗਦੀ, ਨਾ ਇੱਦਾਂ ਦੇ ਭਾਂਡੇ ਮਾਂਜਣੇ ਪੈਂਦੇ, ਬਾਥਰੂਮ ਸਾਫ਼ ਕਰਨੇ ਪੈਂਦੇ, ਤੇ ਨਾ ਹੀ ਮਤਲਬ ਸ਼ਾਇਦ ਇਸ ਤਰ੍ਹਾਂ ਵਰਸ਼ਾ ਫੜ ਕੇ ਬੈਠਣਾ ਪੈਂਦਾ। ਇਹ ਮੈਂ ਸਮਝਦਾ ਵੀ ਦੇਰੀ ਤਾਂ ਬਹੁਤ ਜ਼ਿਆਦਾ ਉਹਨਾਂ ਨੇ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਚੋਬਦਾਰ ਦੀ ਜਦੋਂ ਸੇਵਾ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਤੇ ਹਮਲਾ ਹੁੰਦਾ ਹੈ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜਥੇਦਾਰ ਕਰਨੈਲ ਸਿੰਘ ਪੰਜੋਲੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਘਟਨਾ ਨੂੰ ਕਿਵੇਂ ਦੇਖਦੇ ਨੇ ਉਹ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘਟਨਾ ਅੱਜ ਵਾਪਰੀ ਹੈ, ਮੈਨੂੰ ਤਾਂ ਵੈਸੇ ਬਹੁਤ ਦੇਰ ਨਾਲ ਪਤਾ ਲੱਗਿਆ। ਮੈਂ ਸਵੇਰ ਦਾ ਫੋਨ ਹੀ ਨਹੀਂ ਸੀ ਵੇਖਿਆ ਫੇਸਬੁੱਕ 'ਤੇ ਜਦੋਂ ਇਹ ਖਬਰਾਂ ਖੁਬਰਾਂ ਆਈਆਂ ਨੇ, ਅਤੇ ਜਦੋਂ ਮੈਂ ਖਬਰ ਵੇਖੀ ਤਾਂ ਮੈਨੂੰ ਲੱਗਿਆ ਵੀ ਇਹ ਗੱਲ ਚੰਗੀ ਨਹੀਂ। ਮੈਂ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ। ਮੈਂ ਮਹਿਸੂਸ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਦੀ ਫਸੀਲ ਦੇ ਉੱਤੋਂ ਜੋ ਵੀ ਗੁਨਾਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਰੱਖੇ ਗਏ ਸੀ ਔਰ ਉਹਨਾਂ ਨੂੰ ਪੁੱਛਿਆ ਗਿਆ ਸੀ ਵੀ ਤੁਸੀਂ ਇਹ ਗੱਲਾਂ ਕੀਤੀਆਂ ਨੇ, ਤਾਂ ਉਹਨਾਂ ਨੇ ਆਪਣੀ ਹਰ ਗਲਤੀ ਨੂੰ ਤਸਲੀਮ ਕੀਤਾ ਸੀ ਅਤੇ ਅਕਾਲ ਤਖਤ ਸਾਹਿਬ ਜੀ ਨੇ ਉਹਦੇ ਗਲਤੀਆਂ ਜਾਂ ਉਹਨੇ ਗੁਨਾਹਾਂ ਦੀ ਸਜ਼ਾ ਜਿਹੜੀ ਸੀ ਉਹਨਾਂ ਨੂੰ ਲਾਈ ਵੀ ਤੁਸੀਂ 2 ਦਿਨ ਲਗਾਤਾਰ ਬਤੌਰ ਸੇਵਾਦਾਰ ਇੱਕ ਇੱਕ ਘੰਟਾ ਆਪਣਾ ਤੁਸੀਂ ਸੇਵਾ ਕਰਨੀ ਹੈ, ਦਰਸ਼ਨੀ ਡਿਊਟੀ ਦੇ ਸਾਹਮਣੇ ਸੇਵਾਦਾਰ ਬਣ ਕੇ, ਸੇਵਾਦਾਰ ਵਾਲਾ ਚੋਲਾ ਪਹਿਨ ਕੇ, ਹੱਥ 'ਚ ਬਰਛਾ ਫੜ ਕੇ ਬੈਠਣਾ। ਮੈਂ ਉਦੋਂ ਦੇਖਿਆ ਅਕਾਲ ਤਖਤ ਸਾਹਿਬ ਦੇ ਉੱਤੇ, ਕਿਉਂਕਿ ਮੈਂ ਵੀ ਉੱਥੇ ਹਾਜ਼ਰ ਸੀ ਉਸ ਟਾਈਮ, ਅਤੇ ਉਹ ਬੜੀ ਨਿਮਰਤਾ ਨਾਲ ਉਹਨੇ ਮਤਲਬ ਹਰ ਇੱਕ ਗੱਲ ਜਿਹੜੀ ਹੈ ਉਹਨੇ ਕਬੂਲ ਕੀਤੀ ਹੈ। ਬੜੀ ਨਿਮਰਤਾ ਨਾਲ ਉਹਨੇ ਇੱਕ ਨਿਮਾਣੇ ਸਿੱਖ ਵਜੋਂ ਉਹਨੇ ਮਤਲਬ ਜਿਹੜੀ ਉਹਨੂੰ ਤਨਖਾਹ ਲਾਈ ਗਈ ਉਹ ਵੀ ਉਹਨੇ ਪ੍ਰਵਾਨ ਕੀਤੀ, ਅਤੇ ਸੇਵਾ ਵੀ ਉਹ ਨਿਮਾਣੇ ਸਿੱਖ ਵਜੋਂ ਲਗਾਤਾਰ ਕਰ ਰਿਹਾ ਸੀ। ਅਤੇ ਇਸ ਮੌਕੇ ਉਹਨਾਂ 'ਤੇ ਹਮਲਾ ਕਰਨਾ, ਫਿਰ ਉਹ ਵੀ ਜਦੋਂ ਉਹ ਸੇਵਾਦਾਰ ਦਾ ਚੋਲਾ ਪਾ ਕੇ ਬੈਠਾ ਅਤੇ ਇੱਕ ਆਪਣਾ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਆਦੇਸ਼ ਦੀ ਪੂਰਤੀ ਕਰ ਰਿਹਾ, ਅਤੇ ਇਹ ਉਦੋਂ ਵੀ ਮਾੜੀ ਗੱਲ ਹੈ ਵੀ ਮਤਲਬ ਅਕਾਲ ਤਖਤ ਸਾਹਿਬ ਦੀ ਦਰਸ਼ਨੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਊਟੀ ਦੇ ਸਾਹਮਣੇ ਮਤਲਬ ਜਦੋਂ ਬੈਠਾ ਹੋਵੇ ਉੱਥੇ ਗੋਲੀ ਮਾਰਨੀ ਅਤੇ ਨਿੰਦਣਯੋਗ ਘਟਨਾ, ਇਹਦੀ ਜਿੰਨੀ ਨਿੰਦਾ ਕੀਤੀ ਜਾ ਸਕੇ ਥੋੜ੍ਹੀ ਹੈ, ਕਿਉਂਕਿ ਗੁਰੂ ਸਾਹਿਬ ਜੀ ਤਾਂ ਨਿਮਾਣਿਆਂ ਦੇ ਮਾਣ ਨੇ, ਨਿਤਾਣਿਆਂ ਦੇ ਤਾਣ ਨੇ, ਨਿਓਟਿਆਂ ਦੀ ਓਟ ਨੇ, ਉੱਥੇ ਤਾਂ ਹਰ ਇੱਕ ਦੇ ਗੁਨਾਹ ਬਖਸ਼ੇ ਜਾਂਦੇ ਨੇ। ਨਾਲੇ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ ਇਹ, ਉਹ ਸਜ਼ਾ ਕਿਸੇ ਨੂੰ ਘੱਟ ਲਾਉਣ, ਕਿਸੇ ਨੂੰ ਵੱਧ ਲਾਉਣ, ਇਹ ਉਹਨਾਂ ਦੇ ਅਧਿਕਾਰ ਖੇਤਰ ਦਾ ਮਾਮਲਾ ਹੈ। ਪਰ ਜੇ ਕਿਸੇ ਨੂੰ ਲੱਗਦਾ ਹੈ ਕਿ ਗੁਨਾਹ ਵੱਡੇ ਨੇ, ਸਜ਼ਾ ਘੱਟ ਲਈ ਹੈ, ਉਹਦੀ ਮਤਲਬ ਉਹ ਅਕਾਲ ਤਖਤ 'ਤੇ ਦੁਬਾਰਾ ਆਪਣੀ ਬੇਨਤੀ ਰੱਖ ਕਰ ਲਵੇ ਵੀ ਇਹਦੇ 'ਤੇ ਮੁੜ ਵਿਚਾਰ ਕੀਤੀ ਜਾਵੇ। ਉਹ ਦੱਸੇ ਅਕਾਲ ਤਖਤ ਸਾਹਿਬ ਨੂੰ ਕਿ ਗੁਨਾਹ ਵੱਡੇ ਨੇ ਅਤੇ ਸਜ਼ਾ ਘੱਟ ਮਿਲੀ ਹੈ, ਇਹਦਾ ਰੋਸ ਹੈ ਸੰਗਤ ਦੇ ਵਿੱਚ, ਉਹ ਗੱਲ ਉੱਥੇ ਕਰਨੀ ਚਾਹੀਦੀ ਸੀ। ਲੇਕਿਨ ਇਹ ਨਹੀਂ ਕਿਸੇ ਨੂੰ ਮਤਲਬ ਹੱਕ ਦਿੱਤਾ ਜਾ ਸਕਦਾ ਕਿ ਤੁਸੀਂ ਇੱਕ ਸੇਵਾਦਾਰ ਦਾ ਮਤਲਬ ਪਹਿਰਾਵਾ ਪਹਿਨ ਕੇ ਉਹਦੀ ਡਿਊਟੀ ਕਰ ਰਹੇ ਬੰਦੇ ਨੂੰ ਉਹਦੇ 'ਤੇ ਅਟੈਕ ਕਰੋ, ਇਹ ਗੱਲ ਨਿੰਦਣਯੋਗ ਹੈ। ਖੁਦਾ ਨਾ ਖਾਸਤਾ ਸੁਖਬੀਰ ਸਿੰਘ ਬਾਦਲ ਦੀ ਮੌਤ ਹੋ ਜਾਂਦੀ ਤੇ ਮੈਂ ਸਮਝਦਾ ਵੀ ਦੁਨੀਆ ਭਰ ਵੀ ਸਿੱਖਾਂ ਦਾ ਸਿਰ ਨੀਵਾਂ ਹੋ ਜਾਣਾ ਸੀ, ਕਿਉਂਕਿ ਦਰਬਾਰ ਸਾਹਿਬ ਦੀ ਦਰਸ਼ਨੀ ਡਿਊਟੀ ਦੇ ਸਾਹਮਣੇ ਉਹਦੇ 'ਤੇ ਹਮਲਾ ਸੀ। ਇਹ ਬਹੁਤ ਮਾੜਾ ਸੀ।
ਕਾਰਨ ਕੀ ਰਿਹਾ ਕਿ ਜਿਹੜੇ ਵਿਅਕਤੀ ਨੇ ਉਹਨਾਂ 'ਤੇ ਹਮਲਾ ਕੀਤਾ, ਕੀ ਕਾਰਨ ਰਿਹਾ ਕਿ?
ਦੇਖੋ, ਕਾਰਨ ਤਾਂ ਹਮਲਾ ਕਰਨ ਵਾਲਾ ਦੱਸ ਸਕਦਾ ਵੀ ਉਹਦੇ ਹਿਰਦੇ ਵਿੱਚ ਕੀ ਭਾਵਨਾ ਸੀ, ਪਰ ਮੈਂ ਇੱਕ ਮਤਲਬ ਇਹ ਮਹਿਸੂਸ ਕਰਦਾ ਵੀ ਜੇ ਕਿਸੇ ਦੇ ਮਨ ਵਿੱਚ ਕੋਈ ਰੋਸ ਹੈ ਤਾਂ ਉਹ ਯਾਰ ਅਕਾਲ ਤਖਤ ਸਾਹਿਬ 'ਤੇ ਆਪਣੀ ਗੱਲ ਰੱਖੇ, ਇੱਦਾਂ ਦਾ ਰਸਤਾ ਨਹੀਂ ਅਖਤਿਆਰ ਕਰਨਾ ਚਾਹੀਦਾ। ਉਹਨੇ ਕਿਉਂ ਕੀਤਾ, ਕੀ ਕਾਰਨ ਹੈ, ਤਾਂ ਹੁਣ ਮਤਲਬ ਇਨਕੁਆਰੀ ਦਾ ਮਸਲਾ, ਇਨਕੁਆਰੀ ਹੋਏਗੀ, ਉਹਦੀ ਪੁੱਛ ਪੜਤਾਲ ਕੀਤੀ ਜਾਏਗੀ, ਪੁਲਿਸ ਦੱਸੇਗੀ ਇਸ ਗੱਲ ਲਈ। ਹਾਂ, ਇੱਕ ਗੱਲ ਮੈਂ ਜਿਹੜੀ ਮਤਲਬ ਕਹਿਣੀ ਚਾਹੁੰਦਾ ਮੈਂ, ਉਹ ਇਹ ਹੈ ਬਈ ਇੰਟੈਲੀਜੈਂਸੀ ਨੇ ਅੱਜ ਇੱਕ ਗੱਲ ਕਹੀ ਹੈ ਵੀ 2 ਦਿਨ ਤੋਂ ਲਗਾਤਾਰ ਉੱਥੇ ਘੁੰਮ ਰਿਹਾ ਸੀ, ਅਸੀਂ ਵੇਖਿਆ। ਅਤੇ ਜੇ ਉਹ ਘੁੰਮ ਰਿਹਾ ਸੀ, ਉਹਨਾਂ ਨੇ ਵੇਖਿਆ ਸੀ, ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਉਹਦੀ ਅਰੈਸਟ ਕਰਦੇ, ਗ੍ਰਿਫਤਾਰ ਕਰਦੇ। ਅਤੇ ਉਹ ਸੁਖਬੀਰ ਸਿੰਘ ਬਾਦਲ ਕੋਈ ਆਮ ਬੰਦਾ ਤਾਂ ਹੈ ਹੀ ਨਹੀਂ ਸੀ, ਅਤੇ ਉਹਦੀ ਜਾਨ ਨੂੰ ਪਹਿਲਾਂ ਵੀ ਖਤਰਾ ਬਣਿਆ ਰਿਹਾ, ਜ਼ੈਡ ਸਿਕਿਉਰਿਟੀ ਉਹਦੇ ਕੋਲ। ਅਤੇ ਜੇ ਇੰਟੈਲੀਜੈਂਸੀ ਨੂੰ ਪਤਾ ਸੀ ਤਾਂ ਫਿਰ ਉਹਨਾਂ ਨੂੰ ਚਾਹੀਦਾ ਸੀ ਕਿ ਉਹਦੀ ਅਰੈਸਟ ਕਰਦੇ ਪਹਿਲਾਂ, ਅਤੇ ਜਿਨ੍ਹਾਂ ਨੇ ਅਣਗਹਿਲੀ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੀ ਜਿਹੜੀ ਜ਼ੈਡ ਸਿਕਿਉਰਿਟੀ ਹੈ, ਮੇਰਾ ਖਿਆਲ ਹੈ ਵੀ ਉਹ ਵੀ ਸ਼ਾਇਦ ਉੱਥੇ ਨਹੀਂ ਸੀ, ਮੈਨੂੰ ਲੱਗਦਾ ਮੈਂ ਦੇਖੀ ਆ ਉਹ ਫੇਸਬੁੱਕ 'ਤੇ ਜਦੋਂ ਫੋਟੋ ਜੀ ਆਈ, ਅਤੇ ਮੈਨੂੰ ਮਤਲਬ ਇਸ ਗੱਲ 'ਤੇ ਦੁੱਖ ਹੋਇਆ, ਅਫਸੋਸ ਹੋਇਆ ਕਿ ਪੰਜਾਬ ਦੀ ਸਰਕਾਰ ਨੇ ਗੰਭੀਰਤਾ ਨਾਲ ਜਾਂ ਪੁਲਿਸ ਨੇ ਗੰਭੀਰਤਾ ਨਾਲ ਲੜਨ ਦਾ ਯਤਨ ਨਹੀਂ ਕੀਤਾ।
ਜਿਹੜਾ ਨਰੈਣ ਸਿੰਘ ਜੋੜੇ ਨਾਮ ਦਾ ਵਿਅਕਤੀ ਜਿਹਨੇ ਹਮਲਾ ਕੀਤਾ ਉਹਨਾਂ ਦੇ ਉੱਤੇ, ਉਹ ਜਿਹੜਾ ਕਿ ਬੰਦਾ ਕਹਿੰਦੇ ਕਿ ਇੱਕ ਤਾਂ ਪਹਿਲਾਂ ਵੀ ਜਿਹੜਾ ਲੇਖਕ ਹੈਗਾ ਉਹ ਲਿਖਦਾ ਹੈਗਾ ਤੇ ਭੜਕਾਊ ਬਿਆਨ ਲਿਖਦਾ ਅਕਸਰ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਇਸ ਬਾਰੇ ਮੈਂ ਕਈ ਵਾਰ ਕੇਂਦਰ ਸਰਕਾਰ ਦੇ ਧਿਆਨ 'ਚ ਵੀ ਲਿਆਂਦਾ ਕਿ ਉਕਤ ਵਿਅਕਤੀ 'ਤੇ ਕਾਰਵਾਈ ਕੀਤੀ ਜਾਵੇ।
ਦੇਖੋ, ਨਰਾਇਣ ਸਿੰਘ ਚੌੜਾ ਖਾੜਕੂ ਸੰਘਰਸ਼ ਵਿੱਚ ਰਿਹਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਉਹ ਮੈਨੂੰ ਪਤਾ ਨਹੀਂ ਪੱਕਾ, ਪਰ ਮੈਨੂੰ ਥੋੜ੍ਹਾ ਜਿਹਾ ਮੈਨੂੰ ਜੱਜਮੈਂਟ ਆ ਵੀ ਸ਼ਾਇਦ ਉਹ ਪਾਕਿਸਤਾਨ ਵੀ ਰਿਹਾ ਹੋਵੇ, ਪਰ ਉਹ ਬਹੁਤ ਸਾਰੇ ਕੇਸਾਂ ਵਿੱਚ ਪਿਛਲੇ ਸਮੇਂ ਵਿੱਚ ਰਿਹਾ। ਫਿਰ ਉਹ ਜਿਹੜਾ ਆਪਣਾ ਹਵਾਰਾ, ਜਗਤਾਰ ਸਿੰਘ ਹਵਾਰੇ ਨੂੰ ਜੇਲ੍ਹ ਤੋਂ ਰਿਹਾ ਕਰਵਾਉਣ ਦਾ ਮਸਲਾ ਸੀ, ਉਦੋਂ ਵੀ ਉਹਦੇ ਵਿੱਚ ਉਹਦੀ ਇਨਵੋਲਵਮੈਂਟ ਹੈਗੀ ਸੀ, ਉਹਦੀ ਗ੍ਰਿਫਤਾਰੀ ਵੀ ਹੋਈ, ਉਹਦੇ 'ਚ ਮੁਕੱਦਮਾ ਦਰਜ ਵੀ ਹੋਇਆ, ਉਹ ਜੇਲ੍ਹ 'ਚ ਵੀ ਰਿਹਾ ਅਤੇ ਬਹੁਤ ਸਾਰਾ ਲੰਬੇ ਸਮੇਂ ਤੋਂ ਸੰਘਰਸ਼ 'ਚ ਹੈਗਾ, ਖਾੜਕੂ ਸੰਘਰਸ਼ ਵਿੱਚ। ਅਤੇ ਉਹ ਆਪਣਾ ਕਿਤਾਬਾਂ ਵੀ ਉਹਨੇ ਬਹੁਤ ਸਾਰੀਆਂ ਲਿਖੀਆਂ ਹੋਈਆਂ, ਵਿਚਾਰਧਾਰਕ ਤੌਰ 'ਤੇ ਬੰਦੇ ਨੂੰ ਬਹੁਤ ਸਮਝ ਵੀ ਹੈ, ਐਸੀ ਗੱਲ ਨਹੀਂ ਵੀ ਸਮਝ ਨਹੀਂ ਹੈਗੀ। ਪਰ ਇਹ ਗਲਤੀ ਉਹਨੇ ਕਿਉਂ ਕੀਤੀ, ਕਿਉਂ ਮਤਲਬ ਇਹ ਐਡੀ ਬੜੀ ਮਤਲਬ ਭੁੱਲ ਕਰ ਬੈਠਿਆ, ਉਹ ਗਲਤੀ ਕਰ ਬੈਠਿਆ, ਇਹ ਸਮਝ ਨਹੀਂ ਮੈਨੂੰ ਪਈ। ਇਹ ਗੱਲ ਮਾੜੀ ਹੈ, ਮਤਲਬ ਨਿੰਦਣਯੋਗ ਹੈ, ਇਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ।
ਹਾਂਜੀ ਸਾਹਿਬ, ਦਲਜੀਤ ਸਿੰਘ ਚੀਮਾ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀ ਹੈ ਕਿ ਅਕਾਲੀ ਦਲ ਨੂੰ ਜਿਹੜੀ ਖਤਮ ਕਰਨ ਲਈ ਵਿਰੋਧੀ ਧਿਰ 'ਤੇ ਲਗਾਤਾਰ ਚਾਲਾਂ ਚੱਲ ਰਹੀਆਂ ਨੇ, ਉੱਥੇ ਇਹ ਵੀ ਜਿਹੜੀ ਕਿ ਘਟਨਾ ਨੂੰ ਅੰਜਾਮ ਦੇਣ ਵਾਲੇ ਪਿੱਛੇ ਇਹ ਜਿਹਦਾ ਹੱਥ ਉਹਦੀ ਜਾਂਚ ਕੀਤੀ ਜਾਵੇ, ਉਹ ਕਿਵੇਂ ਦੇਖਦੇ ਹੋ?
ਨਹੀਂ, ਮੈਂ ਸਮਝਦਾ ਵੀ ਜੇ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਉਹਨਾਂ ਨੂੰ ਨਜ਼ਰ ਆਉਂਦੀ ਹੈ ਸਰਦਾਰ ਦਲਜੀਤ ਸਿੰਘ ਚੀਮਾ ਨੂੰ ਕਿ ਕੌਣ, ਦੇਖੋ ਜਿਸ ਬੰਦੇ ਨੂੰ ਇਹ ਗਿਆਨ ਹੈ ਕਿ ਸਾਜ਼ਿਸ਼ ਹੋ ਰਹੀ ਹੈ, ਉਹਨੂੰ ਇਹ ਵੀ ਤਾਂ ਗਿਆਨ ਹੋਏਗਾ ਕਿ ਸਾਜ਼ਿਸ਼ ਕੌਣ ਕਰ ਰਿਹਾ। ਜਿਹੜਾ ਸਾਜ਼ਿਸ਼ ਕਰ ਰਿਹਾ ਹੈ, ਇੱਕ ਤਾਂ ਮੈਂ ਸਮਝਦਾ ਵੀ ਉਹਨੂੰ ਨੰਗਾ ਕਰਨਾ ਚਾਹੀਦਾ, ਉਹਦਾ ਨਾਂ ਲੈਣਾ ਚਾਹੀਦਾ। ਦੂਜੀ ਗੱਲ, ਜਿਹੜਾ ਕਰਾ ਰਿਹਾ ਉਹਦਾ ਨਾਂ ਲੈਣਾ ਚਾਹੀਦਾ। ਇਹ ਤਾਂ ਪੰਥ ਦੇ ਸਾਹਮਣੇ ਗੱਲ ਰੱਖਣੀ ਚਾਹੀਦੀ ਹੈ। ਪਰ ਮੈਂ ਇੱਕ ਗੱਲ ਜਿਹੜੀ ਸਮਝਦਾ ਵੀ ਹੁਣ ਬਹੁਤ ਸਾਰੇ ਲੋਕ ਸਮਝਦੇ ਨੇ, ਕਹਿੰਦੇ ਨੇ, ਮੈਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਜੀ ਤਨਖਾਹ ਜਿਹੜੀ ਹੈ ਬਹੁਤ ਥੋੜ੍ਹੀ ਲਾਈ ਗਈ ਹੈ, ਘੱਟ ਲਾਈ ਗਈ ਹੈ ਸਜ਼ਾ, ਗੁਨਾਹ ਵੱਡੇ ਸੀ, ਸਜ਼ਾ ਘੱਟ ਲਾਈ ਗਈ ਹੈ। ਇਹਦੇ ਸੰਬੰਧ ਵਿੱਚ ਮੈਂ ਬੜੇ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹੁੰਦਾ ਵੀ ਉਹ ਅਸਲ ਵਿੱਚ ਕੋਈ ਬੰਦਾ ਧਿਆਨ ਨਾਲ ਜਥੇਦਾਰ ਸਾਹਿਬ ਦੀ ਜੇ ਸਪੀਚ ਨੂੰ ਸੁਣਨ ਦਾ ਯਤਨ ਕਰੇ, ਉਹਨਾਂ ਨੇ ਦੋ ਤਿੰਨ ਗੱਲਾਂ ਬਹੁਤ ਵੱਡੀਆਂ ਕਹੀਆਂ ਨੇ।
ਜੀ।
ਇੱਕ ਗੱਲ ਤਾਂ ਉਹਨਾਂ ਨੇ ਕਹੀ ਵੀ ਬਹੁਤ ਬੱਜਰ ਗੁਨਾਹ ਕੀਤੇ ਨੇ ਤੁਸੀਂ। ਇੱਕ ਉਹਨਾਂ ਨੇ ਬੜੇ ਜਾਬਰ ਪੁਲਿਸ ਅਫਸਰ ਜਿਹੜੇ ਸੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਇੱਕ ਤੁਸੀਂ ਸਰਸੇ ਵਾਲੇ ਸਾਹਿਬ ਦੀ ਪੁਸ਼ਤ ਪਨਾਹੀ ਕੀਤੀ। ਫਿਰ ਉਹਨਾਂ ਨੇ ਇੱਕ ਗੱਲ ਕਹੀ ਆ ਵੀ ਇਹ ਲੀਡਰਸ਼ਿਪ ਕੌਮ ਨੂੰ ਅਗਵਾਈ ਦੇਣ ਵਿੱਚ ਅਸਫਲ ਰਹੀ। ਤੇ ਮੈਂ ਸਮਝਦਾ ਹੁਣ ਕੌਮ ਨੂੰ ਆਪਣੀ ਨਵੀਂ ਲੀਡਰਸ਼ਿਪ ਦੀ ਚੋਣ ਕਰ ਲੈਣੀ ਚਾਹੀਦੀ ਆ, ਲੱਭ ਲੈਣੇ ਚਾਹੀਦੇ ਨੇ ਨਵੇਂ ਲੀਡਰ, ਨਵੇਂ ਆਗੂ। ਤੇ ਰਹਿਣਾ ਤਾਂ ਦੇਖੋ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ, ਲੀਡਰਸ਼ਿਪ 'ਚ ਤਬਦੀਲੀ ਹੋਵੇ, ਜੀ ਆਇਆਂ ਨੂੰ ਕਰਨਾ ਚਾਹੀਦਾ ਯਤਨ ਇਹੋ ਜਿਹੇ। ਤੇ ਮੈਂ ਸਮਝਦਾ ਵੀ ਜਿਨ੍ਹਾਂ ਨੂੰ ਇਤਰਾਜ਼ ਹੈ ਕਿਸੇ ਕਿਸਮ ਦਾ ਤਨਖਾਹ ਦੇ ਉੱਤੇ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਬੇਨਤੀ ਕਰਨ ਕਿ ਜੀ ਗੁਨਾਹ ਵੱਡੇ ਸੀ, ਸਜ਼ਾ ਘੱਟ ਲਾਈ ਗਈ। ਅਕਾਲ ਤਖਤ ਉਹਦੇ ਉੱਤੇ ਵਿਚਾਰ ਕਰ ਲੇਗਾ, ਪਰ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਵੀ ਤੁਸੀਂ ਕਿਸੇ 'ਤੇ ਮਤਲਬ ਗੋਲੀ ਲੈ ਕੇ ਹਮਲਾ ਕਰਨ ਦਾ ਯਤਨ ਕਰੋ।
ਪੰਜੋਲੀ ਸਾਹਿਬ, ਜਿਹੜਾ ਕਿ ਅੱਜ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਕਿ ਗੁਨਾਹ ਕਬੂਲੇ ਗਏ ਨੇ, ਕਿ ਇਹਦੇ 'ਚ ਕਿਤੇ ਦੇਰੀ ਨਹੀਂ? ਜੇ ਪਹਿਲਾਂ ਕਬੂਲੇ ਜਾਂਦੇ ਤਾਂ ਕੁਛ ਹੋ ਜਾਂਦਾ ਹੱਲ।
ਦੇਖੋ, ਇਹ ਗੱਲ ਤਾਂ ਬਹੁਤ ਅਫਸੋਸਨਾਕ ਹੈ ਵੀ ਜਦੋਂ ਮੈਂ ਵਾਰ-ਵਾਰ ਸਟੇਟਮੈਂਟਾਂ ਦਿੰਦਾ ਰਿਹਾ, ਬਿਆਨ ਦਿੱਤੇ ਮੈਂ ਵੀ ਸਮੁੱਚੀ ਅਕਾਲੀ ਲੀਡਰਸ਼ਿਪ ਆਪਣੇ ਅਸਤੀਫੇ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਵੇ ਤੇ 2-4 ਸਾਲ ਆਪਣੇ ਆਪ ਨੂੰ ਪਿੱਛੇ ਰੱਖ ਲਵੇ, ਆਪਣੇ ਗੁਨਾਹਾਂ ਦੀ ਮਾਫੀ ਮੰਗ ਲਵੇ ਅਕਾਲ ਤਖਤ ਸਾਹਿਬ ਤੋਂ, ਤਨਖਾਹ ਲਵਾਵੇ, ਤੇ ਜੇ ਕਿਤੇ ਮਤਲਬ ਉਦੋਂ ਮੇਰੀ ਗੱਲ ਮੰਨ ਲਈ ਜਾਂਦੀ ਤਾਂ ਮੈਂ ਸਮਝਦਾ ਅੱਜ ਪੰਜਾਬ ਦੀ ਸਤ੍ਹਾ 'ਤੇ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੁੰਦਾ। ਤੇ ਸਗੋਂ ਮੇਰੀ ਗੱਲ ਸੁਣਨ ਦੀ ਬਜਾਏ, ਮੇਰੀ ਗੱਲ ਮੰਨਣ ਦੀ ਬਜਾਏ ਉਲਟਾ ਮੈਨੂੰ ਇਹ ਪਾਰਟੀ ਚੋਂ ਕੱਢਤਾ। ਤੇ ਮੈਂ ਜੇ ਮੇਰੀ ਉਦੋਂ ਗੱਲ ਮੰਨੀ ਹੁੰਦੀ ਤਾਂ ਸ਼ਾਇਦ ਅੱਜ ਜੋ ਕੁਝ ਵਾਪਰ ਰਿਹਾ ਇਹ ਨਾ ਹੀ ਵਾਪਰਦਾ, ਤੇ ਨਾ ਇਸ ਕਿਸਮ ਦੀ ਤਨਖਾਹ ਲੱਗਦੀ, ਨਾ ਇੱਦਾਂ ਦੇ ਭਾਂਡੇ ਮਾਂਜਣੇ ਪੈਂਦੇ, ਬਾਥਰੂਮ ਸਾਫ਼ ਕਰਨੇ ਪੈਂਦੇ, ਤੇ ਨਾ ਹੀ ਮਤਲਬ ਸ਼ਾਇਦ ਇਸ ਤਰ੍ਹਾਂ ਵਰਸ਼ਾ ਫਰ ਕੇ ਬੈਠਣਾ ਪੈਂਦਾ। ਇਹ ਮੈਂ ਸਮਝਦਾ ਵੀ ਦੇਰੀ ਤਾਂ ਬਹੁਤ ਜ਼ਿਆਦਾ ਉਹਨਾਂ ਨੇ ਕੀਤੀ ਹੈ। ਜਦੋਂ ਗੁਨਾਹ ਹੋਏ ਸੀ ਉਦੋਂ ਹੀ ਮੰਨ ਲੈਣੇ ਚਾਹੀਦੇ ਸੀ ਵੀ ਹੋਈਆਂ ਨੇ ਗਲਤੀਆਂ, ਕਿਉਂਕਿ ਕੌਮ ਨੇ ਤਾਂ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ ਹੁਕਮਨਾਮਾ ਹੀ ਵਿਡਰਾ ਕਰ ਲਿਆ ਸੀ, ਇਹਨਾਂ ਨੂੰ ਦੂਜੇ ਤੀਜੇ ਦਿਨ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਆਪਣੀਆਂ ਗਲਤੀਆਂ ਤਸਲੀਮ ਕਰ ਲੈਣੀਆਂ ਚਾਹੀਦੀਆਂ ਸੀ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਵੀ ਮਜ਼ਬੂਤ ਰਹਿੰਦਾ, ਪੰਜਾਬ ਦੀ ਸਤ੍ਹਾ ਤੇ ਪੰਥ ਦਾ ਰਾਜ ਵੀ ਰਹਿੰਦਾ।
ਨਹੀਂ ਸਰ, ਤੁਸੀਂ ਅੰਤਰਿਮ ਕਮੇਟੀ ਦੇ ਮੈਂਬਰ ਵੀ ਰਹੇ ਹੋ, ਤੁਹਾਨੂੰ ਵੀ ਤਨਖਾਹ ਜਿਵੇਂ ਕਿਵੇਂ ਮਾਫ ਕੀਤਾ, ਕਿਵੇਂ ਸੀ?
ਦੇਖੋ, ਸਾਨੂੰ ਤਾਂ ਇਸ ਕਰਕੇ ਸੱਦਿਆ ਸੀ, ਅਕਾਲ ਤਖਤ ਸਾਹਿਬ ਜੀ ਨੇ ਚਿੱਠੀ ਲਿਖੀ ਸੀ, ਉਹਨਾਂ ਨੇ ਜਿਹੜੀ ਸਾਨੂੰ ਸੱਦਿਆ ਉਹਦੇ ਇੱਕ ਲਾਈਨ ਲਿਖੀ ਹੋਈ ਸੀ ਵੀ ਕੋਈ ਆਪਣਾ ਸਪਸ਼ਟੀਕਰਨ ਲਿਖ ਕੇ ਦੇਣਾ ਚਾਹੁੰਦਾ ਤਾਂ ਉਹ ਆ ਕੇ ਮਤਲਬ ਉੱਥੇ ਮੌਕੇ 'ਤੇ ਦੇ ਸਕਦਾ। ਪਰ ਮੈਂ ਬਕਾਇਦਾ ਇੱਕ ਲੈਟਰ ਲਿਖਿਆ 4-5 ਦਿਨ ਪਹਿਲਾਂ ਪੇਸ਼ ਹੋਣ ਤੋਂ, ਮੈਂ ਉਹਦੇ 'ਚ ਬਕਾਇਦਾ ਲਿਖਿਆ ਸੀ ਕਿ ਮੈਂ ਇਹਦਾ ਜਿਹੜੇ 92 ਲੱਖ ਦੇ ਇਸ਼ਤਿਹਾਰ ਜਾਰੀ ਕੀਤੇ ਗਏ ਨੇ ਸਰਸੇ ਵਾਲੇ ਸਾਧ ਨੂੰ ਮਾਫ ਕਰਨ ਵਾਲੇ ਮਾਮਲੇ ਦੇ ਉੱਤੇ, ਉਹ ਅੰਤਰਿਮ ਕਮੇਟੀ 'ਚ 92 ਲੱਖ ਰੁਪਏ ਦਾ ਬਿੱਲ ਆਇਆ ਸੀ। ਉਹ ਜਦੋਂ ਵੈਸੇ ਤਾਂ ਦੋ ਤਰ੍ਹਾਂ ਦੇ ਬਿੱਲ ਸੀ, ਇੱਕ 46 ਲੱਖ ਦਾ ਸੀ, ਇੱਕ 36 ਲੱਖ ਦਾ ਸੀ। ਉਹ 82 ਲੱਖ ਰੁਪਈਆ ਬਣਦਾ ਸੀ ਅਤੇ ਉਹ ਜਿਹੜਾ 82 ਲੱਖ ਰੁਪਈਆ ਸੀ ਉਹ ਗੁਰੂ ਦੀ ਗੋਲਕ ਵਿੱਚੋਂ ਦਿੱਤਾ ਗਿਆ ਸੀ। ਅਤੇ ਮੈਂ ਉਦੋਂ ਮਤਲਬ ਕਿਉਂਕਿ ਮੈਂ ਅਤੇ ਸਰਦਾਰ ਸੁਖਦੇਵ ਸਿੰਘ ਭੌਰ ਨੇ ਅਸੀਂ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦਾ ਹੀ ਵਿਰੋਧ ਕੀਤਾ ਸੀ ਵੀ ਜਥੇਦਾਰ ਸਾਹਿਬ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਸਰਸੇ ਵਾਲੇ ਸਾਧ ਨੂੰ ਮਾਫ ਕਰਨਾ ਇਹ ਕੌਮ ਦੇ ਜਜ਼ਬਾਤਾਂ ਨੂੰ ਠੇਸ ਲੱਗੀ ਹੈ, ਬਹੁਤ ਵੱਡਾ ਦੁੱਖ ਹੋਇਆ, ਅਕਾਲ ਤਖਤ ਦੇ ਸਿਧਾਂਤਾਂ ਦੇ ਉਲਟ ਫੈਸਲਾ ਹੈ, ਉਹਦੇ ਸਿਧਾਂਤ ਦੇ ਪਰੰਪਰਾਵਾਂ ਅਤੇ ਮਰਿਆਦਾ ਦੇ ਉਲਟਾ, ਸਰਵਉੱਚਤਾ ਜਿਹੜੀ ਹੈ ਅਕਾਲ ਤਖਤ ਸਾਹਿਬ ਦੀ ਉਹਨੂੰ ਠੇਸ ਪਹੁੰਚੀ ਹੈ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਫਿਰ ਜਦੋਂ ਬਿੱਲ ਆਇਆ ਸੀ ਉਦੋਂ ਵੀ ਕਿਹਾ ਵੀ ਅਸੀਂ ਤਾਂ ਫੈਸਲੇ ਦਾ ਹੀ ਵਿਰੋਧ ਕਰਤਾ, ਬਿੱਲ ਅਸੀਂ ਕਿਉਂ ਪਾਸ ਕਰੀਏ। ਅਸੀਂ ਆਪਣੀ ਗੱਲ ਕਰਕੇ ਬਾਹਰ ਆ ਗਏ, ਬਾਹਰ ਪ੍ਰੈਸ ਨੇ ਪੁੱਛਿਆ ਸੀ, ਉਹਨਾਂ ਨੂੰ ਵੀ ਕਹਿ ਦਿੱਤਾ ਅਤੇ ਉਹ ਅਖਬਾਰਾਂ 'ਚ ਖਬਰਾਂ ਛਪੀਆਂ ਹੋਈਆਂ ਸੀ ਸਾਰੀਆਂ, ਅਤੇ ਉਹ ਖਬਰਾਂ ਦੀਆਂ ਕਟਿੰਗਾਂ ਲਾ ਕੇ ਮੈਂ ਅਕਾਲ ਤਖਤ ਸਾਹਿਬ ਨੂੰ ਭੇਜੀਆਂ ਹੋਈਆਂ ਸੀ। ਜਥੇਦਾਰ ਸਾਹਿਬ ਜੀ ਨੇ ਸੁਫੀਲ ਤੋਂ ਪੁੱਛਿਆ ਸੀ ਵੀ ਜਿਨ੍ਹਾਂ ਨੇ ਜ਼ਬਾਨੀ ਜਾਂ ਲਿਖਤੀ ਵਿਰੋਧ ਕੀਤਾ ਉਹ ਇੱਕ ਪਾਸੇ ਹੋ ਜਾਓ, ਅਤੇ ਜਦੋਂ ਮੈਨੂੰ ਪੁੱਛਿਆ ਮੈਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਕਿਹਾ ਤੁਸੀਂ ਸਾਈਡ 'ਤੇ ਹੋ ਜਾਓ। ਇਸ ਕਰਕੇ ਮੈਂ ਮਤਲਬ ਕੁਦਰਤੀ ਸੀ ਕਿ ਜਦੋਂ ਮੇਰਾ ਗੁਨਾਹ ਹੀ ਕੋਈ ਨਹੀਂ ਸੀ, ਮੇਰਾ ਕਸੂਰ ਹੀ ਕੋਈ ਨਹੀਂ ਸੀ, ਅਤੇ ਮੈਨੂੰ ਉਹਨਾਂ ਨੇ ਬਰੀ ਕੀਤਾ ਇਸ ਮਸਲੇ 'ਚ।
ਲਾਸਟ ਸਵਾਲ ਹੈ ਮੇਰਾ ਕਿ ਜਦੋਂ ਤਨਖਾਹੀਆ ਕਰਾਰ ਕੀਤਾ ਜਾਂਦਾ ਸੁਖਬੀਰ ਬਾਦਲ ਨੂੰ ਤਾਂ ਉਸ ਦਿਨ ਹੀ ਬੇਅਦਬੀ ਹੁੰਦੀ ਹੈ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਪਿੰਡ ਪੈਂਦਾ ਜਿਹੜਾ ਉਹਦੇ, ਉਹ ਕਿਵੇਂ ਦੇਖਦੇ ਹੋ ਕਿ ਜਿਹੜੀ ਬੇਅਦਬੀਆਂ ਕਿਉਂ ਰੁਕ ਨਹੀਂ ਰਹੀਆਂ, ਕਿਤੇ ਨਾ ਕਿਤੇ ਤਾਲਮੇਲ ਜਿੱਦਾਂ ਕੋਈ?
ਦੇਖੋ, ਮੈਂ ਇਹ ਸਮਝਦਾ, ਮੈਂ ਪਹਿਲਾਂ ਵੀ ਕਈ ਵਾਰੀ ਆਪਾਂ ਗੱਲਾਂ ਇਸ ਮਸਲੇ 'ਤੇ ਕਰ ਚੁੱਕੇ ਹਾਂ ਕਿ ਕਿਤੇ ਨਾ ਕਿਤੇ ਇਹਨਾਂ ਮਾਮਲਿਆਂ ਦੇ ਵਿੱਚ ਪੰਜਾਬ ਦੇ ਹਾਲਾਤ ਖਰਾਬ ਕਰਨ ਲਈ, ਭਾਈਚਾਰਕ ਸਾਂਝ ਨੂੰ ਤੋੜਨ ਲਈ, ਸਿੱਖ ਹਿਰਦਿਆਂ ਨੂੰ ਠੇਸ ਪਹੁੰਚਾਉਣ ਲਈ, ਸਿੱਖਾਂ ਦਾ ਸਿਰ ਨੀਵਾਂ ਕਰਨ ਦੇ ਲਈ ਇਹ ਕਿਤੇ ਏਜੰਸੀਆਂ ਵੀ ਇਸ ਕਿਸਮ ਦਾ ਰੋਲ ਅਦਾ ਕਰਦੀਆਂ ਨੇ।
ਪਰ ਅਫਸੋਸਨਾਕ ਪਹਿਲੂ ਇਹ ਹੈ ਕਿ ਸਾਡੀ ਵੀ ਸਰਕਾਰ ਰਹੀ ਪੰਜਾਬ ਦੇ ਵਿੱਚ ਅਕਾਲੀ ਦਲ ਦੀ 10 ਸਾਲ ਲਗਾਤਾਰ, ਕਾਂਗਰਸ ਦੀ ਸਰਕਾਰ ਵੀ ਰਹੀ, ਅਮਰਿੰਦਰ ਸਿੰਘ ਦੀ ਸਰਕਾਰ ਵੀ ਸੀ, ਅੱਜ ਵੀ ਸਰਕਾਰ ਹੈ, ਲੇਕਿਨ ਕੋਈ ਸਰਕਾਰ ਦੁਨੀਆ ਦੇ ਸਾਹਮਣੇ ਇਹ ਸੱਚ ਨਹੀਂ ਲਿਆ ਸਕੀ ਕਿ ਇਸ ਬੰਦੇ ਨੂੰ ਕਿਸ ਬੰਦੇ ਨੇ ਪ੍ਰੇਰਨਾ ਦਿੱਤੀ ਹੈ ਕਿ ਤੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪ ਦੀ ਬੇਅਦਬੀ ਕਰ ਦੇ। ਹੁਣ ਜਿਵੇਂ ਉੱਥੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਬੇਅਦਬੀ ਹੋ ਗਈ, ਬੰਦਾ ਦਰਬਾਰ ਸਾਹਿਬ ਦੇ ਮਤਲਬ ਜੰਗਲਾ ਟੱਪ ਕੇ ਅੰਦਰ ਜਾ ਵੜਿਆ। ਇਹ ਤਾਂ ਚਲੋ ਮਤਲਬ ਉਹਨਾਂ ਨੇ ਸਿੰਘਾਂ ਨੇ ਹਿੰਮਤ ਕਰੀ, ਫੜ ਲਿਆ, ਫੜ ਕੇ ਉਸ ਬੰਦੇ ਨੇ ਵੀ ਨਹੀਂ ਮਤਲਬ ਦੱਸਿਆ। ਅਸਲ ਵਿੱਚ ਜਦੋਂ ਏਜੰਸੀਆਂ ਜਾਂ ਸਰਕਾਰਾਂ ਜਾਂ ਪੰਥ ਵਿਰੋਧੀ ਸ਼ਕਤੀਆਂ ਬੇਅਦਬੀ ਕਰਵਾਉਣ ਦੀਆਂ ਘਟਨਾਵਾਂ ਕਰਵਾਉਂਦੀਆਂ ਨੇ, ਤਾਂ ਉਹ ਬੰਦੇ ਨੂੰ ਇੱਕ ਬਹੁਤ ਨਸ਼ੇੜੀ ਕਿਸਮ ਦਾ ਕਰਕੇ ਭੇਜਦੀਆਂ ਨੇ। ਦਿਮਾਗੀ ਤੌਰ 'ਤੇ ਉਹ ਬੰਦਾ ਮਤਲਬ ਇੰਨਾ ਬੁੱਝ ਹੋ ਜਾਂਦਾ ਕਿ ਉਹਦਾ ਅੰਨ੍ਹਾ ਹੋ ਜਾਂਦਾ ਇੱਕ ਕਿਸਮ ਦਾ। ਅਤੇ ਮੈਂ ਸਮਝਦਾ ਸਰਕਾਰ ਨੂੰ ਇਹਦੀ ਪੜਤਾਲ ਕਰਾਉਣੀ ਚਾਹੀਦੀ ਹੈ ਅਤੇ ਸੱਚ ਲੋਕਾਂ ਦੇ ਸਾਹਮਣੇ ਲਿਆਉਣ ਦਾ ਯਤਨ ਕਰਨਾ ਚਾਹੀਦਾ।
ਸੋ ਇਹ ਸਨ ਸਾਬਕਾ ਅੰਤਰਿਮ ਕਮੇਟੀ ਮੈਂਬਰ ਜਥੇਦਾਰ ਕਰਨੈਲ ਸਿੰਘ ਪੰਜੋਲੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਸੁਖਬੀਰ ਬਾਦਲ ਤੇ ਦਰਬਾਰ ਸਾਹਿਬ ਸੇਵਾ ਕਰਦੇ ਸਮੇਂ ਉਸ 'ਤੇ ਹਮਲਾ ਹੋਇਆ, ਉਹ ਮੰਦਭਾਗਾ ਤੇ ਉਸ ਦੀ ਪੂਰੀ ਨਿਖੇਧੀ ਕੀਤੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।